ਪੁੱਛਿਆ ਸੀ, ਮੈਂ ਕਿਹਾ ਪੇਮੈਂਟ ਕਰਾਉਣੀ ਆ, ਮੈਨੂੰ ਛੱਡਣੇ ਆ ਗਿਆ। Thank you, thank you, ਅਰੀਗਾਤੋ। ਇੱਥੇ ਤਾਂ ਮਾੜਾ ਜਿਹਾ ਤੁਸੀਂ ਪੁੱਛੋ ਤਾਂ ਸਹੀ ਕਿਸੇ ਨੂੰ, ਤੁਹਾਡੀ ਇੱਦਾਂ ਮਦਦ ਕਰਨ ਨੂੰ ਪੈਂਦੇ ਜਿਵੇਂ ਉਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਕਹਿੰਦਾ ਚਲੋ ਹੁਣ ਤਾਂ ਮੁੱਖ ਮੰਤਰੀ ਸਾਹਿਬ ਆ ਆਪਣੇ, ਜਿਵੇਂ ਉਹ ਕਹਿੰਦੇ ਸੀ ਵੀ ਸੜਕ ਪਾਰ ਮੰਨਦੀ ਨਹੀਂ ਸੀ ਕਰਾਉਣ 'ਤੇ ਬੁੜੀ, ਪਰ ਕਰਾ ਤੀ, ਉਵੇਂ ਇਹ ਬਸ ਮਦਦ ਕਰਕੇ ਹੀ ਹਟਦੇ ਫਿਰ। How much ਬਣੇ ਆਪਣੇ? ਇੱਕ ਸੌ ਸੋਲਾਂ ਬਈ। ਕਿੱਦਾਂ ਸੋਲਾਂ ਪ੍ਰੋ ਪਿਆ, ਪੰਦਰਾਂ ਪ੍ਰੋ ਮੈਕਸ, ਪੰਜ ਸੌ ਬਾਰਾਂ ਜੀ ਬੀ, ਦੋ ਸੌ ਛਪੰਜਾ ਜੀ ਬੀ, ਇੱਕ ਲੱਖ ਸੱਠ ਹਜ਼ਾਰ। ਕਨਵਰਟ ਕਰ ਲਿਓ, ਇੱਕ ਪਝੱਤਰ ਦਾ ਪੈਣਾ ਇਹ। ਉਹ ਬਈ ਪਲੇ ਸਟੇਸ਼ਨ ਵੀ ਪਈ ਇੱਥੇ ਆ, ਪੀ ਐਸ ਫਾਈਵ ਪਈ ਨੀਚੇ ਦੇਖੋ, ਸੱਤਰ ਹਜ਼ਾਰ ਰੁਪਏ ਦੀ, ਆਪਣਾ ਆਪੇ ਕਨਵਰਟ ਕਰ ਲਿਓ ਬਾਈ। ਹੁਣ ਆ ਚੁਰੰਜਾ ਹਜ਼ਾਰ ਦੀ ਪਈ ਪੀ ਐਸ ਫਾਈਵ, ਯੂਜ਼ਡ ਹੈ ਇਹ, ਪਰ ਦੇਖੋ ਕਿੰਨੀ ਸਸਤੀ, ਮਤਲਬ ਅਜੇ ਬਾਹਠ ਹਜ਼ਾਰ ਰੁਪਏ, ਤੀਹ ਕੁ ਹਜ਼ਾਰ ਰੁਪਏ, ਬੱਤੀ ਤੇਤੀ ਹਜ਼ਾਰ ਰੁਪਏ ਦੀ। ਆਹ ਸੱਠ ਹਜ਼ਾਰ, ਤੀਹ ਹਜ਼ਾਰ ਦੀ, ਇਕੱਤੀ ਬੱਤੀ ਦੀ। ਪੀ ਐਸ ਫੋਰ ਲੈਣੀ ਹੈ ਸਾਰੀ, ਉਹ ਗਿਆਰਾਂ ਹਜ਼ਾਰ ਰੁਪਏ ਦੀ ਪੀ ਐਸ ਫੋਰ ਵਿਦ ਰਿਮੋਟ। ਇੱਕ ਟੀ ਵੀ ਪੰਜ ਸੌ ਜੀ ਬੀ ਵਾਲੀ ਪਈ ਆ ਅਠਾਰਾਂ ਹਜ਼ਾਰ ਦੀ, ਨੌ ਕੁ ਹਜ਼ਾਰ ਦੀ ਪਈ ਆ। ਅਤੇ ਇਹਨਾਂ ਦੀ ਕੁੜੀ ਹੈ, ਗੋਲਡ ਮੈਡਲ ਜਿੱਤੀ ਹੈ। Which game which game?
Softball.
Soft ball 'ਚ ਆ ਉਹਦਾ ਗਲਵਜ਼ ਪਿਆ, ਬਾਲ ਪਈ ਆ, ਸਾਈਨ ਕੀਤੇ ਹੋਏ ਆ। ਆਹ ਖੜੀ ਆਂਟੀ ਉਹ। ਅਤੇ ਬਈ ਜਿਹੜਾ ਮੈਡਲ ਆ ਨਾ, ਇਹ ਓਰੀਜਨਲ ਗੋਲਡ ਮੈਡਲ ਆ ਇਹ, ਹਾਂਗਜ਼ੋ ਜਿਹੜਾ ਚਾਈਨਾ 'ਚ ਹੋਈਆਂ ਸੀਗੀਆਂ। ਅਤੇ ਬਈ ਭਾਰਾ ਬਹੁਤ ਆ ਸੱਚੀ, ਮਤਲਬ ਓਰੀਜਨਲ ਮੈਡਲ ਆ ਇਹ, ਭਾਰਾ ਪਿਆ ਬਹੁਤ ਜ਼ਿਆਦਾ ਮੈਡਲ। ਮੈਨੂੰ ਤਾਂ ਲੱਗਿਆ ਸੀ ਐਵੇਂ ਹੀ ਹੁੰਦਾ ਹੋਣਾ, ਪਰ ਬਾਈ ਕਹਿੰਦਾ ਤੂੰ ਪਾ ਕੇ ਵੀ ਦੇਖ ਸਕਦਾ। ਪਿੱਛੇ ਪੂਰਾ ਲਿਖਿਆ ਵਾ nineteenth Asian Games, okay Asian Games ਦਾ ਇਹ ਹਾਂਗਜ਼ੋ ਦੋ ਹਜ਼ਾਰ ਬਾਈ। ਹੁਣ ਦੇਖੋ ਬਈ, ਹੁਣ ਮੈਂ ਦੇਖਦਾ ਇਹਨੂੰ, ਪਾਉਣਾ ਤਾਂ ਨਹੀਂ ਯਾਰ, ਮੈਂ ਹੱਥ 'ਚ ਫੜ ਕੇ ਹੀ ਦੇਖੂੰਗਾ। ਪਾਇਆ ਤਾਂ ਬਈ ਫਿਰ ਨਹੀਂ, ਮੈਂ ਡਿਜ਼ਰਵ ਨਹੀਂ ਕਰਦਾ ਸ਼ਾਇਦ ਇਹਨੂੰ ਹਜੇ। Can I take it? ਬਾਈ ਸ਼ੂਜ਼ ਪਏ ਜਾਰਡਨ ਜੂਡਨ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਦਿਨ 'ਚ ਅਤੇ ਨਵੇਂ ਵਲੌਗ 'ਚ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਘੁਮਾਉਣ ਇੱਥੇ ਲੋਕਲ ਮਾਰਕੀਟਾਂ ਜਿਹੜੀਆਂ ਇਹਨਾਂ ਦੀਆਂ, ਸਸਤੀ ਮਾਰਕੀਟ ਕਹਿੰਦੇ ਜਿਹਨੂੰ, ਉੱਥੇ ਚੱਲਦੇ ਆ, ਦੇਖਦੇ ਕਿੰਨਾ ਕੁ ਸਸਤਾ ਸਮਾਨ ਹੈ ਇੱਥੇ, ਇਲੈਕਟ੍ਰੋਨਿਕ ਸਮਾਨ। ਹੋਰ ਵੀਡੀਓ ਬਣਾਉਣ ਨਹੀਂ ਦਿੰਦੇ ਵੈਸੇ, ਪਰ ਮੈਂ ਟਰਾਈ ਕਰੂੰਗਾ, ਚੱਲ ਜਿੰਨੀ ਕੁ ਬਣ ਗਈ ਵੀਡੀਓ। ਅਤੇ ਆ ਇਹ ਸਟੇਸ਼ਨ ਹੈਗਾ ਕਿ ਕਿਨਹਿਚੋ ਸਟੇਸ਼ਨ। ਆ ਦੇਖੋ ਕੁਛ ਇੱਦਾਂ ਦਾ ਸਟੇਸ਼ਨ ਆ, ਮੈਟਰੋ ਸਟੇਸ਼ਨ ਆ, ਇਹ 'ਚੋਂ ਨਿਕਲਿਆ ਮੈਂ, ਕਿਨਸ਼ਿਚੋ। ਇਹ ਟੋਕੀਓ ਆ ਬਈ, ਮੈਂ ਟੋਕੀਓ ਖੜ੍ਹਾ ਇਸ ਟਾਈਮ।
ਆ ਸਿਨੇਮਾ ਹੈ ਪਿੱਛੇ, ਪਾਰਕੋ ਸਿਨੇਮਾ। ਚਲੋ ਬਈ ਚੱਲਦੇ ਹਾਂ ਹੁਣ। ਸੋ ਆਹ ਸਟੋਰ ਹੈ ਇੱਥੇ ਇੱਕ ਟੈਰੀਨਾ, ਦੇਖਦੇ ਚੱਲ ਕੇ ਅੰਦਰ, ਉਹਦਾ ਹੀ ਹੈ। ਟੈਬ ਟੂਬ ਮਿਲਦੇ, ਫੋਨ ਫੋਨ ਵੀ ਪਏ ਆ। ਦੇਖਦੇ ਹਿਸਾਬ ਕਿਤਾਬ ਇਹਨਾਂ ਦਾ। ਟੈਬ, ਐਪ, ਆਈਪੈਡ ਪਏ ਆ, ਫੋਨ ਪਏ ਆ। ਸੋ ਬਾਈ ਗੂਗਲ ਪਿਕਸਲ ਵਗੈਰਾ ਵੀ ਪਿਆ ਏ, ਸਾਰੇ ਹੈਗੇ ਇਹਨਾਂ ਕੋਲ ਫੋਨ ਫੋਨ। ਇਹ ਦੂਜੇ ਆ ਜਿਹੜੇ ਆਪਣੇ ਮੋਬਾਈਲ ਨਾਲ ਦਿੰਦੇ ਨਾ ਪਲਾਨ ਬਣਾ ਕੇ, ਉਵੇਂ ਦਾ ਆ। ਇਹਨਾਂ ਦੇ ਆਪਣੇ ਕੋਈ ਐਰੋ ਰੋਜ਼ ਉਹ ਰੇਟ ਲਿਖਿਆ ਹੋਇਆ ਉੱਪਰ, ਰੈਡਮੀ ਬਾਰਾਂ ਜੀ। ਸੋ ਬਾਈ ਆਹ ਫੋਨ ਦੇਖੋ, ਛੋਟਾ ਜਿਹਾ ਜਮਾਂ ਆਈਫੋਨ ਹੀ ਬਣਾਇਆ ਹੋਇਆ ਇਹਨਾਂ ਨੇ। ਇੱਥੋਂ ਸਟਾਰਟ ਹੋ ਗਿਆ, ਚੱਲ ਪੈਂਦਾ ਲੈ, ਛੋਟਾ ਜਿਹਾ ਜਮਾਂ ਹੀ। ਬਟ ਇਹ ਚੱਲਣਾ ਸਿਰਫ ਜਪਾਨ 'ਚ, ਓਨਲੀ ਫੋਰ ਜਪਾਨ, ਰਾਈਟ? ਘੈਂਟ ਸੀਗਾ, ਬਟ ਮੈਂ ਲੈ ਲੈਂਦਾ ਜੇ ਇਹ ਇੱਥੋਂ ਚੱਲਦਾ ਹੁੰਦਾ। ਇੱਥੇ ਯਾਰ ਆ ਵੀ ਪਏ ਆ ਆਹ ਆਪਣੇ ਡੀ ਜੇ ਆਈ, ਮੇਰੇ ਕੋਲ ਆਹ ਹੈ ਡੀ ਜੇ ਆਈ ਦਾ ਐਕਸ਼ਨ, ਤੇ ਐਕਸ਼ਨ ਫੋਰ ਇੱਥੇ ਮਿਲ ਰਿਹਾ ਸਾਰੇ ਉੱਨੀ ਹਜ਼ਾਰ ਰੁਪਏ ਦਾ, ਇੰਡੀਅਨ ਉੱਨੀ ਹਜ਼ਾਰ, ਤੇ ਪ੍ਰੋ ਹੈਗਾ ਇਹ ਤੀਹ ਕੁ ਹਜ਼ਾਰ ਰੁਪਏ ਦਾ, ਉਨੱਤੀ ਹਜ਼ਾਰ ਦਾ। ਉਹ ਸਸਤਾ ਬਈ ਇੱਥੇ, ਇਹ ਕੈਮਰੇ ਕੂਮਰੇ ਨਾ ਸਸਤੇ ਆ। ਆਪਣੇ ਉਹ ਜਿਹੜਾ ਐਕਸ਼ਨ ਫੋਰ ਆ ਉਹੀ ਮੈਨੂੰ ਲੱਗਦਾ ਤੀਹ ਪੈਂਤੀ ਹਜ਼ਾਰ ਰੁਪਏ ਦਾ, ਜਿਹੜਾ ਇੱਥੇ ਐਕਸ਼ਨ ਫਾਈਵ ਪ੍ਰੋ ਮਿਲਦਾ ਪਿਆ ਉਨੇ ਦਾ। ਨਾਲ ਦੀ ਨਾਲ ਫੋਟੋ ਕੱਢ ਕੇ ਦੇ ਦੂਗਾ ਤੁਹਾਨੂੰ ਆਹ। ਉਹੀ ਪਚਾਸੀ ਕੁ ਸੌ ਰੁਪਏ ਦਾ, ਆਪਣੇ ਮਹਿੰਗਾ ਹੋਊਗਾ। ਆਹੋ ਕਿੱਦਾਂ ਕਿੱਦਾਂ ਦੇ ਕੈਮਰੇ ਪਏ ਵੀ ਇੱਥੇ ਵੀ, ਨਾਲ ਨਾਲ ਫੋਟੋ ਖਿੱਚਣ ਵਾਲੇ, ਇੰਸਟੈਂਟ ਵਾਲੇ। ਆਹ ਲੈਂਸ ਪਏ ਆ, ਕਿੰਨੇ ਹੀ ਲੈਂਸ ਪਏ ਇੱਥੇ, ਕੈਮਰੇ ਸੋਨੀ ਦੇ। ਆ ਪੂਰੇ ਬਈ ਸੈਕਸ਼ਨ 'ਚ ਹੈੱਡਫੋਨ ਹੀ ਹੈੱਡਫੋਨ ਆ, ਛੋਟੇ ਬੜੇ। ਆਹ ਟੀ ਵੀ ਇੱਧਰ, ਸਪੀਕਰ ਆ ਗਏ। ਤੇ ਮੈਂ ਹੁਣ ਉੱਤੇ ਵਾਲੀ ਫਲੋਰ 'ਤੇ ਆ ਗਿਆ। ਇੱਧਰ ਆ ਬੁੱਕਸ ਵਗੈਰਾ ਪਈਆਂ ਇਹਨਾਂ ਦੀਆਂ। ਉੱਥੇ ਸ਼ੂਜ਼ ਦੀ ਸੇਲ ਵਗੈਰਾ ਲੱਗੀ ਹੋਈ, ਸ਼ਾਇਦ ਕਨਵਰਸ ਹੈ, ਦੇਖਦੇ ਹਾਂ ਚਲੋ। ਹੂੰ ਕਨਵਰਸ ਬਸ ਰੇਟ ਦਾ ਅੱਧ ਕਰੀ ਜਾਇਓ ਯਾਰ। ਵੈਂਸ ਵਗੈਰਾ ਸਭ ਕੁਝ ਪਿਆ, ਵੈਂਸ ਵੂੰਸ ਜੇ, ਵਿੱਚ ਨਾਈਕੀ ਵੀ ਰੱਖਿਆ ਹੋਇਆ ਇਹਨਾਂ ਨੇ। ਚੁਰੰਜਾ ਸੌ, ਤਿੰਨ ਤਿੰਨ ਕੁ ਹਜ਼ਾਰ ਦਾ ਹੋਣਾ ਮੈਨੂੰ ਲੱਗਦਾ, ਬੱਤੀ ਤੇਤੀ ਸੌ ਦਾ।
ਘੜੀਆਂ ਆ ਗੂਗਲ ਦੀ ਸਮਾਰਟ ਵਾਚ ਆ, ਹਵਾਈ ਦੀਆਂ ਘੜੀਆਂ ਏ, ਦਸ ਕੁ ਹਜ਼ਾਰ ਰੁਪਏ ਦੀ ਆ ਇੰਡੀਅਨ, ਚੰਗੀਆਂ ਆ ਉੱਦਾਂ। ਆ ਬਈ ਦਸ ਹਜ਼ਾਰ, ਗਿਆਰਾਂ ਹਜ਼ਾਰ ਰੁਪਏ ਦਾ। ਆਹ ਆਪਣਾ ਸੱਤ ਕੁ ਹਜ਼ਾਰ ਰੁਪਏ ਦਾ, ਪਝੱਤਰ ਸੌ। ਆ ਡਿਜੀਟਲ ਜਾਂ ਹੁਣ ਦੋ ਹਜ਼ਾਰ ਦਾ। ਆ ਨੋਰਮਲ, ਇਹਦਾ ਅੱਧ ਜਿਹਾ ਆਪਾਂ ਕਰ ਲਈਏ ਚਾਰ ਹਜ਼ਾਰ, ਚਾਰ ਹਜ਼ਾਰ ਰੁਪਏ ਦਾ। ਕਲੋਕ ਕਲੂਕ ਮਹਿੰਗੇ ਇੱਥੇ, ਆਪਣੇ ਤਾਂ ਦੋ ਸੌ, ਤਿੰਨ ਸੌ, ਪੰਜ ਸੌ ਦਾ ਮਿਲ ਜਾਂਦਾ ਵਧੀਆ। ਆਹ ਨੋਰਮਲ ਕਲੋਕ ਜਿੱਦਾਂ ਆਹ ਲੱਗੇ ਹੋਏ, ਬਾਈ ਹਜ਼ਾਰ ਦਾ ਬਈ, ਬਾਰਾਂ ਕੁ ਹਜ਼ਾਰ ਰੁਪਏ ਦਾ ਹੋਣਾ ਇਹ। ਮਤਲਬ ਅੱਧੋ ਅੱਧ 'ਤੇ ਥੋੜ੍ਹਾ ਜਿਹਾ ਵੱਧ ਵੱਧ ਹੁੰਦਾ ਰੇਟ। ਜਿਵੇਂ ਜੇ ਦਸ ਹਜ਼ਾਰ ਲਿਖਿਆ ਹੈ ਤਾਂ ਪੰਜ ਨਹੀਂ ਹੋਊਗਾ, ਛੇ ਪੈ ਪਚਵੰਜਾ ਸੌ, ਛੇ ਹਜ਼ਾਰ ਹੋਊਗਾ। ਕਲੋਕ ਕਲੂਕ ਮਹਿੰਗੇ ਆ ਇੱਥੇ। ਆਹ ਛੋਟਾ ਜਿਹਾ ਕਲੋਕ ਏ ਅੱਠ ਸੌ ਰੁਪਏ ਦਾ, ਟਾਈਮ ਪੀਸ ਅੱਠ ਸੌ। ਆਹ ਛੋਟਾ ਜਿਹਾ ਪੰਜ ਕੁ ਸੌ ਦਾ। ਹੁਣ ਮੈਂ ਤੁਹਾਨੂੰ ਇੱਕ ਇੱਥੇ ਦੂਜੇ ਸਟੋਰ 'ਤੇ ਲੈ ਕੇ ਚੱਲਿਆ, ਉੱਥੇ ਆਪਣਾ ਸੈਕਿੰਡ ਹੈਂਡ ਸਮਾਨ ਮਿਲਦਾ। ਤੇ ਬਾਈ ਦੇਖਦੇ ਹਾਂ ਉੱਥੇ ਜਾ ਕੇ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਸਸਤਾ, ਕਿੰਨਾ ਕੁ ਮਹਿੰਗਾ। ਚਲੋ, ਇਹ ਪਤਾ ਨਹੀਂ ਕਿੱਧਰ ਨੂੰ ਕੱਢਤਾ ਇਹਨਾਂ ਨੇ ਮੈਨੂੰ। ਚਲੋ ਦੇਖਦੇ ਹਾਂ ਬਾਹਰ ਜਾ ਕੇ। ਬਾਹਰ ਠੰਡ ਆ ਬਈ, ਅੰਦਰ ਹੀਟ ਪੂਰੀ ਛੱਡੀ ਵੀ ਹੈ। ਇੱਥੇ ਕਿਤੇ ਸੀਗਾ ਮੈਂ, ਓਕੇ, ਉੱਧਰ ਸੀ ਮੈਂ ਉਸ ਟਾਈਮ ਖੜ੍ਹਾ। ਸੋ ਬਈ ਜਪਾਨ ਆ ਕੇ ਗੱਲ ਇੱਦਾਂ ਹੈ, ਇੱਥੇ ਕਮਾਈ ਵੀ ਜ਼ਿਆਦਾ ਏ। ਜਿੰਨੀ ਕਮਾਈ ਜ਼ਿਆਦਾ ਹੈ ਫਿਰ ਉਸ ਹਿਸਾਬ ਨਾਲ ਰੇਟ ਵੀ ਹੈਗੇ ਆ ਅਤੇ ਚੀਜ਼ਾਂ ਚੱਲਣੇ ਵਾਲੀਆਂ ਸਾਰੀਆਂ। ਇੱਦਾਂ ਨਹੀਂ ਹੈ ਵੀ ਚੱਲ ਗਈ ਤਾਂ ਤੇਰੀ, ਨਾ ਚੱਲੀ ਤਾਂ ਢੇਰ ਦੀ, ਢੇਰ ਤੇ ਤਾਂ ਸਿੱਟ ਦੇਣੀ ਆਪਾਂ ਨੇ। ਆਹ ਟੈਕਸੀਆਂ ਦੇਖ ਲਓ ਇਹਨਾਂ ਦੀਆਂ ਖੜ੍ਹੀਆਂ।
ਅਤੇ ਜੇ ਆਪਾਂ ਨੋਰਮਲ ਬੰਦੇ ਦੀ ਕਮਾਈ ਦੀ ਗੱਲ ਕਰੀਏ, ਮੈਂ ਕੱਲ੍ਹ ਪਤਾ ਕੀਤਾ ਸੀ, ਜਿਹੜਾ ਕਲੀਨਰ ਬੰਦਾ ਵੀ ਇੱਥੇ ਜੇ ਉਹ ਪੰਜ ਦਿਨ ਕੰਮ ਕਰਦਾ ਤਾਂ ਉਹ ਡੇਢ ਲੱਖ ਰੁਪਏ ਇੰਡੀਆ ਦਾ ਬਣਾ ਲੈਂਦਾ। ਅਤੇ ਇੱਥੇ ਉਹ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ ਕਿ ਤੁਸੀਂ ਪੰਜ ਦਿਨ ਕੰਮ ਕਰਨਾ। ਤੁਹਾਨੂੰ ਜੇ ਸੈਕਿੰਡ ਜੋਬ ਵੀ ਮਿਲਦੀ, ਤੁਸੀਂ ਸੈਕਿੰਡ ਜੋਬ ਵੀ ਕਰ ਸਕਦੇ ਆ, ਕੋਈ ਚੱਕਰ ਨਹੀਂ ਹੈ, ਖੁੱਲ੍ਹਾ ਕੰਮ ਕਰੋ। ਅਤੇ ਮੈਨੂੰ ਲੱਗਦਾ ਆਪਣੇ ਜਿਹੜੇ ਬੰਦੇ ਖੁੱਲ੍ਹਾ ਕੰਮ ਕਰਦੇ ਇੱਥੇ ਤਿੰਨ ਲੱਖ ਰੁਪਇਆ ਘੱਟੋ ਘੱਟ ਛੱਡਦੇ ਨਹੀਂ ਹੋਣੇ। ਜਿਹੜੇ ਸਟੋਰ ਸਟੂਰ 'ਚ ਲੱਗੇ ਹੋਏ ਆ, ਉਹਨਾਂ ਦੀ ਵੀ ਡੇਢ ਕੁ ਲੱਖ, ਸੱਠ ਸੱਤਰ ਇੱਦਾਂ ਹੈਗੀ ਹੈ ਤਨਖਾਹ। ਅਤੇ ਉਹ ਤੋਂ ਬਾਅਦ ਉਹ ਤੋਂ ਬਾਅਦ ਜੇ ਤੁਸੀਂ ਸੈਕਿੰਡ ਜੋਬ ਵੀ ਲੱਭ ਲਓ, ਢਾਈ ਲੱਖ ਰੁਪਇਆ ਕਿਤੇ ਨਹੀਂ ਗਿਆ ਯਾਰ। ਮੈਂ ਕਹਿੰਦਾ ਤਿੰਨ ਲੱਖ ਵੀ ਬਣਾ ਸਕਦਾ ਬੰਦਾ ਜੇ ਟੌਰ ਨਾਲ ਚੱਲੇ। ਸੋ ਆਹ ਇੱਦਾਂ ਇੱਥੇ ਬੀੜੀਆਂ ਪੀਣ ਨੂੰ, ਬੀੜੀ ਤਾਂ ਚੱਲ ਆਪਾਂ ਕਹਿ ਦਿੰਦੇ ਸਿਗਰਟਾਂ ਪੀਂਦੇ ਇੱਥੇ ਖੜ੍ਹ ਕੇ, ਅੰਦਰ ਖੜ੍ਹ ਕੇ ਪੀਣੀ ਹੈ, ਕੋਈ ਬਾਹਰ ਖੜ੍ਹ ਕੇ ਨਹੀਂ ਪੀ ਸਕਦਾ। ਸੋ ਠੀਕ ਹੈ, ਜਿਹਨੇ ਪੀਣੀ ਆਪਣੀ ਬਾਈ ਇੱਥੇ ਖੜ੍ਹ ਕੇ ਪੀਓ, ਨਹੀਂ ਧੂੰਆਂ ਨਹੀਂ ਉਡਾਉਂਦੇ ਫਿਰ ਸਕਦੇ ਤੁਸੀਂ ਪਬਲਿਕ ਪਲੇਸ 'ਚ। ਸੈਵਨ ਇਲੈਵਨ ਆ ਗਿਆ ਇੱਥੇ, ਪੂਰੀ ਖਾਣ ਪੀਣ ਇੱਥੇ ਕੇ ਅੰਦਰ ਨਾ ਟੂਰਿਸਟ ਸੈਂਡਵਿਚ ਮਿਲਦਾ, ਉਹਨੂੰ ਬਹੁਤ ਪੈਂਦੇ ਲੋਕ, ਹੁੰਦਾ ਵੀ ਸਵਾਦ ਆ। ਆਹ ਬਾਈ ਤਿੰਨ ਸੌ ਨੱਬੇ ਇੰਚ ਮਾਸਕ, ਮਾਸਕ ਇਹ ਸਾਲਾ ਚਾਰ ਸੌ ਰੁਪਏ ਦਾ। ਦੇਖੋ ਜਰਾਬਾਂ ਵਿਕਦੀਆਂ ਪਈਆਂ, ਬੱਚਿਆਂ ਦੀ ਜਰਾਬਾਂ ਸੱਠ ਰੁਪਏ ਦੀਆਂ। ਚਲੋ ਬਈ ਆਪਣੀ ਲਾਈਟ ਹੋ ਗਈ, ਆਪਾਂ ਉੱਧਰ ਜਾਣਾ। ਧੁੱਪ ਨਿਕਲੀ ਹੈ ਥੋੜ੍ਹੀ ਥੋੜ੍ਹੀ। ਸੋ ਆ ਸਾਹਮਣੇ ਵਾਲੇ ਮਾਲ 'ਚ ਜਾਣਾ ਆਪਾਂ। ਉਹ ਬਈ ਉਹਦੇ ਨੰਬਰ ਆਏ ਤੇ ਪਤਾ ਲੱਗਦਾ ਰਹਿੰਦਾ, ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਮੈਂ, ਬੰਦਾ ਆਰਾਮ ਨਾਲ ਸੜਕ ਪਾਰ ਕਰ ਲੈਂਦਾ ਫਿਰ, ਨਹੀਂ ਤਾਂ ਫਿਰ ਭੱਜ ਕੇ ਹੀ ਜਾਣਾ ਪੈਣਾ ਉੱਥੇ। ਸੋ ਆ ਗਿਆ ਬਾਈ ਮੈਂ ਅੰਦਰ, ਦੇਖਦੇ ਆ ਵੀ ਕੀ ਹਿਸਾਬ ਆ ਅੰਦਰ। ਨੀਚੇ ਤਾਂ ਮੈਨੂੰ ਲੱਗਦਾ ਟੌਫੀਆਂ ਟੂਫੀਆਂ ਹੀ ਵਿਕ ਰਹੀਆਂ। ਇੱਥੇ ਪੁੱਛਣਾ ਪੈਣਾ ਯਾਰ ਕਿਸੇ ਨੂੰ, ਗੂਗਲ ਟਰਾਂਸਲੇਟਰ ਯੂਜ਼ ਕਰਦਾ ਮੈਂ। ਬਈ ਨੀਚੇ ਖਾਣ ਪੀਣ ਦਾ ਸਿਸਟਮ ਹੈ ਇੱਕ, ਜੇ ਤੁਸੀਂ ਜਪਾਨ ਆਓ ਨਾ, ਆਹ ਜ਼ਰੂਰ ਟਰਾਈ ਕਰਿਓ। ਆਹ ਇੱਕ ਸੌ ਨੱਬੇ ਲਿਖੇ ਇਹਦੇ 'ਤੇ, ਸੌ ਕੁ ਰੁਪਏ ਦਾ, ਇਹ ਬਹੁਤ ਸਵਾਦ ਹੈ, ਪਰ ਹੈਗਾ ਇਹ ਨੋਨ ਵੈਜ ਹੈ ਬਈ, ਆਪਣਾ ਉਸ ਹਿਸਾਬ ਨਾਲ ਖਾਇਓ, ਕਿਤੇ ਬਾਅਦ 'ਚ ਮੈਨੂੰ ਗਾਲਾਂ ਕੱਢੋ ਖਾ ਕੇ ਕਿ ਆਂਡੇ ਖਿਲਾ ਤੇ। ਆਹ ਉੱਨ ਪਈ ਬਈ ਇੱਥੇ ਬੁਣਨੇ ਵਾਲਿਆਂ ਵਾਸਤੇ, ਜਿਹਨੇ ਬੁਣਨਾ ਸਕਾਰਫ ਸਕੂਫ।
ਮਸ਼ੀਨ ਦੇਖੋ ਕਿੰਨੀ ਪਿਆਰੀ ਹੈ, ਛੋਟੀ ਜਿਹੀ, ਕੱਪੜੇ ਸੀਣੇ ਵਾਸਤੇ। ਪੰਜਵੀਂ ਫਲੋਰ 'ਤੇ ਆ ਗਏ ਬਈ, ਪੰਜਵੀਂ ਫਲੋਰ 'ਤੇ ਕਹਿੰਦੇ ਸੀ ਇਹ ਮੋਬਾਈਲ ਮਬੂਲ ਮਿਲਦੇ ਜਿਹੜੇ। ਦੇਖਦੇ ਕਿੰਨਾ ਕੁ ਕੁਛ ਮਿਲਦਾ। ਵੈਸੇ ਹੁਣ ਤੱਕ ਤਾਂ ਕੋਈ ਹੱਥ ਲੱਗਿਆ ਨਹੀਂ। ਐਵਰੀ ਡੇ ਨੱਬੇ ਤੋਂ ਤੀਹ ਪਰਸੈਂਟ ਆਫ ਲੱਕ ਰੈਕ, ਮਤਲਬ ਤੁਹਾਡਾ ਲੱਕ ਹੈ, ਜੇ ਤੁਹਾਨੂੰ ਮਿਲ ਗਿਆ ਕੁਛ ਤਾਂ ਮਿਲ ਗਿਆ। ਆ ਰਹੇ ਯਾਰ, ਹਾਂ ਹੈ ਤਾਂ ਹੈ ਮੈਨੂੰ ਲੱਗਦਾ ਗੱਲਬਾਤ। ਸੋ ਦੇਖਦੇ ਆ ਕਿੱਦਾਂ। ਸੋਲਾਂ ਪ੍ਰੋ ਪਿਆ, ਪੰਦਰਾਂ ਪ੍ਰੋ ਮੈਕਸ, ਪੰਜ ਸੌ ਬਾਰਾਂ ਜੀ ਬੀ, ਦੋ ਸੌ ਛਪੰਜਾ ਜੀ ਬੀ, ਇੱਕ ਲੱਖ ਸੱਠ ਹਜ਼ਾਰ। ਕਨਵਰਟ ਕਰ ਲਿਓ, ਇੱਕ ਪਝੱਤਰ ਦਾ ਪੈਣਾ ਇਹ ਟੈਕਸ ਨਾਲ। ਆਹ ਨੀਚੇ ਪੰਦਰਾਂ ਪਿਆ, ਇੱਕ ਲੱਖ ਸੱਤ ਹਜ਼ਾਰ ਦਾ, ਸਾਰੇ ਇੱਕ ਲੱਖ ਸੱਤ ਹਜ਼ਾਰ ਦੇ ਆ। ਇਹ ਕਿਹੜਾ ਇਹ? ਪੰਦਰਾਂ ਪ੍ਰੋ, ਇੱਕ ਲੱਖ ਚਾਲੀ ਹਜ਼ਾਰ, ਦੋ ਸੌ ਛਪੰਜਾ ਜੀ ਬੀ। ਬਈ ਇਹ ਰੇਟ ਤੁਹਾਡੇ ਸਾਹਮਣੇ ਆ। ਆਹ ਚੌਦਾਂ ਪ੍ਰੋ ਪਿਆ, ਇਹ ਚੌਦਾਂ, ਸੌਰੀ, ਚੌਦਾਂ ਪ੍ਰੋ ਮੈਕਸ ਆ ਉੱਪਰ ਵਾਲਾ ਅਤੇ ਨੀਚੇ ਵਾਲਾ ਪ੍ਰੋ ਆ। ਆਪਣਾ ਕਨਵਰਟ ਕਰ ਲਿਓ ਰੇਟ, ਇੱਕ ਲੱਖ ਵੀਹ ਹਜ਼ਾਰ ਸੱਤ ਸੌ ਅੱਸੀ ਰੁਪਏ ਦਾ ਏ, ਦੋ ਸੌ ਛਪੰਜਾ ਜੀ ਬੀ। ਇੱਥੇ ਵੱਧ ਵਾਲਾ ਵੀ ਪਿਆ ਸੀ ਮੈਨੂੰ ਲੱਗਦਾ, ਮੈਂ ਦੇਖਿਆ ਇੱਕ ਟੀ ਬੀ ਪਿਆ ਸੀ ਸ਼ਾਇਦ। ਆਹ ਪੰਜ ਸੌ ਬਾਰਾਂ ਪਿਆ, ਇੱਕ ਤਰਵੰਜਾ, ਇੱਕ ਲੱਖ ਤਰਵੰਜਾ ਹਜ਼ਾਰ ਦਾ। ਆਹ ਥੱਲੇ ਆ ਚੌਦਾਂ ਪਏ ਆ, ਚੌਦਾਂ ਪਲੱਸ, ਚੌਦਾਂ ਪ੍ਰੋ, ਨੀਚੇ ਤੇਰ੍ਹਾਂ ਪ੍ਰੋ ਪਿਆ ਇੱਕ ਲੱਖ ਚਾਰ ਹਜ਼ਾਰ ਦਾ। ਇੱਧਰ ਆਹ ਤੇਰ੍ਹਾਂ ਪਏ ਇਕੱਲੇ ਹੀ ਬਿਆਸੀ ਹਜ਼ਾਰ ਦਾ, ਬਿਆਸੀ ਹਜ਼ਾਰ ਦਾ ਹੈਗਾ ਇਹ, ਦੋ ਸੌ ਛਪੰਜਾ ਜੀ ਬੀ। ਇੱਕ ਸੌ ਅਠਾਈ ਵੀ ਹੈਗਾ, ਤੇਰ੍ਹਾਂ ਪ੍ਰੋ ਆ ਬਟ ਉਹ ਆ ਨੀਚੇ ਪਏ ਆ ਇੱਕ ਸੌ ਅਠਾਈ ਜੀ ਬੀ, ਸਾਰੇ ਛਿਹੱਤਰ ਹਜ਼ਾਰ ਰੁਪਏ ਦਾ। ਆਹ ਪਏ ਆ ਬਈ ਬਾਰਾਂ ਮਿੰਨੀ, ਉੱਧਰ ਤੇਰ੍ਹਾਂ ਮਿੰਨੀ ਪਿਆ। ਐਸ ਸੀ ਆ ਗਏ, ਆਹ ਐਸ ਸੀ ਦੋ ਸੌ ਛਪੰਜਾ ਜੀ ਬੀ ਬੱਤੀ ਹਜ਼ਾਰ ਦਾ। ਆਹ ਇੱਕ ਸੌ ਅਠਾਈ ਜੀ ਬੀ ਇੱਕੀ ਹਜ਼ਾਰ ਦਾ। ਆਹ ਨੀਚੇ ਗਿਆਰਾਂ ਪ੍ਰੋ ਵੀ ਪਿਆ ਇਹਨਾਂ ਕੋਲ, ਗਿਆਰਾਂ ਪ੍ਰੋ ਦੋ ਸੌ ਛਪੰਜਾ ਜੀ ਬੀ ਤਰਤਾਲੀ ਹਜ਼ਾਰ ਦਾ। ਆਹ ਚੌਂਹਠ ਜੀ ਬੀ, ਚੌਂਹਠ ਜੀ ਬੀ 'ਚ ਵੀ ਪਿਆ ਵੀਹ ਹਜ਼ਾਰ ਦਾ। ਸੋ ਗਿਆਰਾਂ ਆ ਗਏ ਤਰਤਾਲੀ ਹਜ਼ਾਰ ਦਾ, ਦੋ ਸੌ ਛਪੰਜਾ, ਇੱਕ ਸੌ ਅਠਾਈ ਜੀ ਬੀ ਇਕਤਾਲੀ ਦਾ। ਸਾਰੇ ਪਏ ਆ ਬਈ ਇਹਨਾਂ ਕੋਲ ਗਿਆਰਾਂ ਤੇ ਪਿੱਛੇ ਨੂੰ ਆ ਵੀ ਪਏ ਆ, sorry, X S X, X S Max ਉਹ ਤੇਰੀ। ਅੱਛਾ, ਸ਼ੁਰੂ ਇੱਥੋਂ ਹੋ ਜਾਂਦਾ ਬਈ ਇਹਨਾਂ ਕੋਲ ਆਈਫੋਨ ਸਿਕਸ, ਸਿਕਸ ਤੋਂ ਸ਼ੁਰੂ ਹੋ ਗਿਆ ਕੰਮ।
ਨੀਚੇ ਏਅਰਪੋਡਸ ਵੀ ਪਏ ਆ, ਸਾਰੇ ਓਰੀਜਨਲ ਹੈ ਇਹ। ਕਹਿੰਦੇ ਸਟੋਰ ਦੀ ਇੱਕ ਮਹੀਨੇ ਦੀ ਗਾਰੰਟੀ ਆ, ਕੋਈ ਵੀ ਦਿੱਕਤ ਆ ਗਈ ਤਾਂ ਆਪਣਾ ਤੁਹਾਨੂੰ ਵਾਪਸ ਕਰ, ਫੋਨ ਵਾਪਸ ਕਰ ਲੈਣਗੇ। ਉਹ ਆ ਵੀ ਪਿਆ ਯਾਰ ਐਸ ਸੀ, ਪਹਿਲਾਂ ਵਾਲਾ ਐਸ ਸੀ ਵੀ ਪਿਆ ਤਿਰਾਸੀ ਸੌ ਰੁਪਏ ਦਾ। Six S plus, seven plus, seven plus seven ਹੈਗਾ ਦਸ ਹਜ਼ਾਰ ਦਾ, ਸੈਵਨ ਪਲੱਸ ਹੈਗਾ ਚੌਦਾਂ ਹਜ਼ਾਰ ਦਾ, ਅੱਠ ਕੁ ਹਜ਼ਾਰ ਰੁਪਏ ਦਾ। ਏਅਰਪੈਡ, ਆਈਪੈਡ ਏਅਰ ਆ, ਵਾਈਫਾਈ ਵਾਲੇ, ਸਿਮ ਵਾਲਾ, ਸਿਮ ਵਾਲਾ ਹੈਗਾ ਪਚਾਨਵੇਂ ਹਜ਼ਾਰ ਦਾ, ਛਿਹੱਤਰ ਹਜ਼ਾਰ ਦਾ, ਵਿਦਆਊਟ ਸਿਮ ਬਵੰਜਾ ਹਜ਼ਾਰ, ਪੈਂਤੀ ਹਜ਼ਾਰ ਦਾ ਵੀ ਪਿਆ ਇੱਕ ਆਈਪੈਡ ਏਅਰ, ਪੰਦਰਾਂ ਹਜ਼ਾਰ ਦਾ ਵੀ ਪਿਆ ਇੱਕ, ਪੰਦਰਾਂ ਹਜ਼ਾਰ ਉਹੀ ਅੱਠ ਕੁ ਹਜ਼ਾਰ ਰੁਪਇਆ ਹੋਣਾ। ਸਹੀ ਹੈ ਯਾਰ। ਨੀਚੇ ਕਿਹੜਾ ਇਹ ਮੈਕਸ ਆਈਪੈਡ ਏਅਰ ਨਾਈਨ, ਵਾਹ, ਚੁਹੱਤਰ ਸੌ ਰੁਪਏ ਦਾ। ਉਹ ਬਈ ਪਲੇ ਸਟੇਸ਼ਨ ਵੀ ਪਈ ਇੱਥੇ ਆ, ਪੀ ਐਸ ਫਾਈਵ ਪਈ ਨੀਚੇ ਦੇਖੋ ਸੱਤਰ ਹਜ਼ਾਰ ਰੁਪਏ ਦੀ, ਆਪਣਾ ਆਪੇ ਕਨਵਰਟ ਕਰ ਲਿਓ ਬਾਈ। ਹੁਣ ਆ ਚੁਰੰਜਾ ਹਜ਼ਾਰ ਦੀ ਪਈ ਪੀ ਐਸ ਫਾਈਵ, ਯੂਜ਼ਡ ਹੈ ਇਹ, ਪਰ ਦੇਖੋ ਕਿੰਨੀ ਸਸਤੀ, ਮਤਲਬ ਅਜੇ ਬਾਹਠ ਹਜ਼ਾਰ ਰੁਪਏ, ਤੀਹ ਕੁ ਹਜ਼ਾਰ ਰੁਪਏ, ਬੱਤੀ ਤੇਤੀ ਹਜ਼ਾਰ ਰੁਪਏ ਦੀ। ਆਹ ਸੱਠ ਹਜ਼ਾਰ, ਤੀਹ ਹਜ਼ਾਰ ਦੀ, ਇਕੱਤੀ ਬੱਤੀ ਦੀ। ਪੀ ਐਸ ਫੋਰ ਲੈਣੀ ਹੈ ਸਾਰੀ ਉਹ ਗਿਆਰਾਂ ਹਜ਼ਾਰ ਰੁਪਏ ਦੀ ਪੀ ਐਸ ਫੋਰ ਵਿਦ ਰਿਮੋਟ। ਇੱਕ ਟੀ ਵੀ ਪੰਜ ਸੌ ਜੀ ਬੀ ਵਾਲੀ ਪਈ ਆ ਅਠਾਰਾਂ ਹਜ਼ਾਰ ਦੀ, ਨੌ ਕੁ ਹਜ਼ਾਰ ਦੀ ਪਊਗੀ। ਸਹੀ ਹੈ ਯਾਰ। ਆਹ ਗੇਮਾਂ ਪਈਆਂ, ਆਹ ਪੀ ਐਸ ਫਾਈਵ ਦੀਆਂ ਗੇਮਸ ਪਈਆਂ ਸਾਰੀਆਂ, ਫੋਰ ਦੀਆਂ ਥ੍ਰੀ ਤੱਕ ਪਈਆਂ। ਉਹ ਉੱਧਰ ਰਿਮੋਟ ਵਗੈਰਾ ਪਏ ਆ ਉਹਦੇ। ਇੱਧਰ ਦੇਖਦੇ ਹਾਂ ਹੁਣ, ਆਹ ਕੈਮਰੇ ਪਏ ਆ ਸਾਰੇ ਡਿਜੀਟਲ ਕੈਮਰੇ। ਉਹ ਬਾਈ ਸ਼ੂਜ਼ ਪਏ ਜਾਰਡਨ ਜੂਡਨ ਦੇ। ਬਾਈ ਇੱਥੇ ਇੱਕ ਆ ਸਟੋਰ ਹੈ, ਇੱਥੇ ਮਸਾਜ ਕਰਦੇ ਇਹ, ਅਤੇ ਇਹਨਾਂ ਦੀ ਕੁੜੀ ਹੈ ਇਹ। ਆ ਆਂਟੀ ਇੱਥੇ ਹੀ ਸੀਗੀ, ਹੁਣੇ ਅੰਦਰ ਗਈ ਆ, ਅਤੇ ਇਹਨਾਂ ਦੀ ਕੁੜੀ ਹੈ, ਗੋਲਡ ਮੈਡਲ ਜਿੱਤੀ ਹੈ। Which game which game?
Softball.
Softball 'ਚ। ਆ ਉਹਦਾ ਗਲਵਜ਼ ਪਿਆ, ਬਾਲ ਪਈ ਆ, ਸਾਈਨ ਕੀਤੇ ਹੋਏ ਆ। ਆਹ ਖੜੀ ਆਂਟੀ ਉਹ। ਅਤੇ ਬਈ ਜਿਹੜਾ ਮੈਡਲ ਆ ਨਾ, ਇਹ ਓਰੀਜਨਲ ਗੋਲਡ ਮੈਡਲ ਆ ਇਹ, ਹਾਂਗਜ਼ੋ ਜਿਹੜਾ ਚਾਈਨਾ 'ਚ ਹੋਈਆਂ ਸੀਗੀਆਂ। ਅਤੇ ਬਈ ਭਾਰਾ ਬਹੁਤ ਆ ਸੱਚੀ, ਮਤਲਬ ਓਰੀਜਨਲ ਮੈਡਲ ਆ ਇਹ, ਭਾਰਾ ਪਿਆ ਬਹੁਤ ਜ਼ਿਆਦਾ ਮੈਡਲ। ਮੈਨੂੰ ਤਾਂ ਲੱਗਿਆ ਸੀ ਐਵੇਂ ਹੀ ਹੁੰਦਾ ਹੋਣਾ, ਪਰ ਬਾਈ ਕਹਿੰਦਾ ਤੂੰ ਪਾ ਕੇ ਵੀ ਦੇਖ ਸਕਦਾ। ਪਿੱਛੇ ਪੂਰਾ ਲਿਖਿਆ ਵਾ nineteenth Asian Games, okay Asian Games ਦਾ ਇਹ ਹਾਂਗਜ਼ੋ ਦੋ ਹਜ਼ਾਰ ਬਾਈ। ਹੁਣ ਦੇਖੋ ਬਈ, ਹੁਣ ਮੈਂ ਦੇਖਦਾ ਇਹਨੂੰ, ਪਾਉਣਾ ਤਾਂ ਨਹੀਂ ਯਾਰ, ਮੈਂ ਹੱਥ 'ਚ ਫੜ ਕੇ ਹੀ ਦੇਖੂੰਗਾ। ਪਾਇਆ ਤਾਂ ਬਈ ਫਿਰ ਨਹੀਂ, ਮੈਂ ਡਿਜ਼ਰਵ ਨਹੀਂ ਕਰਦਾ ਸ਼ਾਇਦ ਇਹਨੂੰ ਹਜੇ। Can I take it?
Yes, of course.
Yeah.
ਸੋ ਬਈ ਆਹ ਹੈ ਦੇਖੋ, ਬਾਈ ਨੇ ਮੈਨੂੰ ਹੱਥ 'ਚ ਫੜਾ ਤਾ। ਦੇਖੋ ਆਪਣੇ ਹੁੰਦੇ ਇਹਨੂੰ ਉਹਦੇ 'ਚ ਜੜਿਆ ਹੋਣਾ ਸੀ ਸ਼ੀਸ਼ੇ 'ਚ, ਪਰ ਇਹਨੇ ਮੈਨੂੰ ਫੜਾ ਤਾ। ਬਹੁਤ ਐਨ ਪੂਰਾ ਗੋਲਡ ਮੈਡਲ ਹੈ। Thank you so much.
No problem.
I'm not wearing it because I don't deserve this.
Hmm.
Maybe. So ਹਜੇ ਤਾਂ ਬਈ ਮੈਂ ਇਹਨੂੰ ਡਿਜ਼ਰਵ ਨਹੀਂ ਕਰਦਾ, ਮੇਬੀ ਫਿਊਚਰ 'ਚ ਕਦੇ ਡਿਜ਼ਰਵ ਕਰਦਾ ਹੋਵਾਂ ਤਾਂ ਮਿਲ ਜੂਗਾ। ਮੈਂ ਇੱਦਾਂ ਪਸੰਦ ਨਹੀਂ ਕਰਦਾ ਕਰ ਰਿਹਾ ਮਤਲਬ ਕਿ ਮੈਂ ਕਿਸੇ ਦਾ ਮੈਡਲ ਪਾਵਾਂ। ਉਹਨੇ ਜਿੱਤਿਆ, ਉਹ ਡਿਜ਼ਰਵ ਕਰਦੀ ਸੀ, ਉਹ ਜਿੱਤ ਗਈ, ਬਟ ਮੈਂ ਨਹੀਂ ਪਾਊਂਗਾ ਇੱਦਾਂ। ਮਤਲਬ ਜੇ ਮੈਂ ਜਿੱਤਾਂ ਤਾਂ ਮੈਂ ਪਾਉਣਾ ਪਸੰਦ ਕਰੂੰਗਾ, ਪਤਾ ਨਹੀਂ ਨਹੀਂ ਪਾਊਂਗਾ ਯਾਰ ਇੱਦਾਂ।
Where are you from?
ਸੋ ਬਈ ਐਲ ਵੀ ਦਾ ਬੈਗ ਪਿਆ ਦੇਖੋ ਕੁੜੀਆਂ ਦਾ, ਇਹ ਪੈਣਾ ਪੱਚੀ ਕੁ ਹਜ਼ਾਰ ਰੁਪਏ ਦਾ। ਆਹ ਕਿਹੜਾ ਹੈ ਗੋਲਡ ਵੀ ਪਤਾ ਨਹੀਂ, ਇਹਦਾ ਨਹੀਂ ਮੈਨੂੰ ਪਤਾ। ਬੈਲੈਂਸੀਆਗਾ ਦਾ ਪਿਆ ਬਾਈ ਹਜ਼ਾਰ, ਇੰਡੀਅਨ ਪੈ ਜੂਗਾ ਇਹ ਆਪਾਂ ਨੂੰ ਬਾਰਾਂ ਕੁ ਹਜ਼ਾਰ ਰੁਪਏ ਦਾ। ਆਹ ਇੰਡੀਅਨ ਉਹੀ ਬਾਈ ਹਜ਼ਾਰ। ਫਿਰ ਤੁਹਾਡਾ ਐਲ ਵੀ ਦਾ ਆਹ ਪਿਆ ਇਹ ਅਠਾਈ ਹਜ਼ਾਰ ਦਾ, ਅਠਾਈ ਹਜ਼ਾਰ ਦਾ ਅੱਧ ਹੋ ਗਿਆ ਚੌਦਾਂ, ਉਹੀ ਪੰਦਰਾਂ ਸੋਲਾਂ ਹਜ਼ਾਰ ਦਾ। ਇੱਕ ਆਹ ਪਿਆ ਐਲ ਵੀ ਦਾ ਛੋਟਾ ਚੁਤਾਲੀ ਹਜ਼ਾਰ। ਕੋਚ ਦਾ ਪਿਆ ਬਾਰਾਂ ਹਜ਼ਾਰ ਦਾ। ਇੱਧਰ ਵੀ ਪਏ ਆ। ਅਰੀਗਾਤੋ। ਨਹੀਂ ਬੰਦੇ ਚੰਗੇ ਆ, ਠੀਕ ਆ ਇੱਥੇ। ਬਈ ਨੀਚੇ ਆਇਆ ਸਟੋਰ 'ਚ, ਇੱਕ ਆ ਪਾਣੀ ਦੀ ਬੋਤਲ ਲਈ ਆ, ਇੱਕ ਆ ਸਟ੍ਰਾਬੇਰੀ ਵਾਲਾ ਪੀ ਕੇ ਦੇਖਦੇ ਆ, ਤਾਂ ਕਹਿੰਦੇ ਬੜਾ ਸਵਾਦ ਹੁੰਦਾ, ਦੇਖਦੇ ਟਰਾਈ ਕਰਕੇ। ਆ ਪੂਰਾ ਦੇਖੋ ਥੱਲੇ ਦੁਕਾਨ ਹੈ ਵੀ ਦਾਰੂ ਦੂਰੂ ਪਈ ਆ, ਘੁੰਮਦੇ ਆ ਇੱਥੇ ਥੋੜ੍ਹਾ ਜਿਹਾ। ਆਹ ਦੇਖੋ ਬਈ, ਆਹ ਪਤਾ ਨਹੀਂ ਕੀ ਆ ਸਾਲਾ ਮਸੰਮੀ ਜੀ, ਕਿੰਨੇ ਰੁਪਏ ਦੀ ਆ ਇਹ ਪਤਾ ਨਹੀਂ ਰੇਟ ਉਹ ਲਿਖਿਆ ਵਾ ਚਾਰ ਸੌ ਇਕੱਤੀ ਰੁਪਏ ਦਾ ਇੱਕ ਹੈ। ਕੇਲੇ ਕੇਲੇ ਬੜੇ ਮਹਿੰਗੇ ਆ ਯਾਰ ਇੱਥੇ, ਕੇਲੇ ਫਿਲੀਪੀਨ ਤੋਂ ਆਉਂਦੇ ਆ। ਇੱਕ ਸੌ ਇਕਹੱਤਰ ਰੁਪਏ ਦੇ ਕਿੰਨੇ ਚਾਰ ਕੇਲੇ, ਇੱਕ ਸੌ ਇਕਹੱਤਰ ਹੋ ਗਿਆ ਤੁਹਾਡਾ ਨੱਬੇ ਕੁ ਰੁਪਏ ਦੇ ਹੋ ਗਏ, ਨੱਬੇ ਰੁਪਏ ਦੇ ਚਾਰ ਕੇਲੇ ਆ, ਆਪਣੇ ਦਰਜਨ ਆ ਜਾਂਦੀ ਹੈ। ਇੱਕ ਭਾਈ ਆ ਲਿਆ ਨੈਕਟਰ। ਪੁੱਛਿਆ ਸੀ ਮੈਂ ਕਿਹਾ ਪੇਮੈਂਟ ਕਰਾਉਣੀ ਆ, ਮੈਨੂੰ ਛੱਡਣੇ ਆ ਗਿਆ। Thank you, thank you, ਅਰੀਗਾਤੋ। ਇੱਥੇ ਤਾਂ ਮਾੜਾ ਜਿਹਾ ਤੁਸੀਂ ਪੁੱਛੋ ਤਾਂ ਸਹੀ ਕਿਸੇ ਨੂੰ, ਤੁਹਾਡੀ ਇੱਦਾਂ ਮਦਦ ਕਰਨ ਨੂੰ ਪੈਂਦੇ ਜਿਵੇਂ ਉਹ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਕਹਿੰਦਾ ਚਲੋ ਹੁਣ ਤਾਂ ਮੁੱਖ ਮੰਤਰੀ ਸਾਹਿਬ ਆ ਆਪਣੇ, ਜਿਵੇਂ ਉਹ ਕਹਿੰਦੇ ਸੀ ਵੀ ਸੜਕ ਪਾਰ ਮੰਨਦੀ ਨਹੀਂ ਸੀ ਕਰਾਉਣ 'ਤੇ ਬੁੜੀ, ਪਰ ਕਰਾ ਤੀ, ਉਵੇਂ ਇਹ ਬਸ ਮਦਦ ਕਰਕੇ ਹੀ ਹਟਦੇ ਫਿਰ। How much ਬਣੇ ਆਪਣੇ? ਇੱਕ ਸੌ ਸੋਲਾਂ ਬਈ। ਅਤੇ ਮੈਂ ਅੰਦਰੋਂ ਨਾ ਸ਼ਹਿਦ ਖਰੀਦਿਆ, ਆਪਣੇ ਇੰਡੀਆ ਦਾ ਮਹਿੰਗਾ ਏ ਇਹ, ਸਾਢੇ ਕੁ ਤਿੰਨ ਸੌ ਦਾ ਪਿਆ ਮੈਨੂੰ ਕਿੱਲੋ। ਬਸ ਫਲਾਈਟ 'ਚ ਨਾ ਕੋਈ ਚੱਕਰ ਪਵੇ, ਉੱਦਾਂ ਦਾ ਮੈਂ ਲੈ ਲਿਆ, ਲਗੇਜ 'ਚ ਪਾ ਕੇ ਲੈ ਜਾਊਂਗਾ।